ਤੂੰ ਮੈਂ ਤੇਰਾ ਮਾਰ ਮਾਰ ਚਪੇੜਾਂ ਹੋਇਆ। ਤੂੰ ਹੀਰੋਗਿਰੀ ਜੀ ਦਿਖਾਈ ਜਾਂਦਾ ਵੀ ਘੰਟੇ 'ਚ ਵੀਡੀਓ ਡਿਲੀਟ ਕਰ ਦੇ, ਐਂ ਕਰ ਦੂੰ, ਉਹ ਕਰ ਦੂੰ। ਤੇਰਾ ਮੈਂ ਦੇਣਾ ਕੁਛ ਗੱਲ। ਤੂੰ ਐਂ ਕਰ ਓਏ, ਤੂੰ ਕਹਿੰਦਾ ਸੀ, ਗੱਲ ਸੁਣ, ਤੂੰ ਕਹਿੰਦਾ ਵੀ ਵੀ ਇੰਡੀਆ ਤੇਰਾ ਬੈਨ ਲੱਗਿਆ ਹੋਇਆ, ਤੂੰ ਹੀਰੋਗਿਰੀ ਦਿਖਾਈ ਆ ਉੱਤੇ। ਐਂ ਕਰ ਲੈ, ਮੈਨੂੰ ਸੱਦ ਇਟਲੀ, ਤੇਰਾ ਇੱਥੇ ਆ ਕੇ ਬੂਥਾ ਕੁੱਟਾਂ ਮੈਂ, ਜਾਂ ਤੂੰ ਹੈ ਨਹੀਂ ਜਾਂ ਮੈਂ ਹੈ ਨਹੀਂ। ਆ ਵੀਡੀਓ ਵੀ ਪਾਉਂ। ਆ ਹੁਣ ਫੁੱਦੂ ਜਿਹਾ ਬੰਦਾ ਨਾ ਰੋਮੀ, ਇਹ ਕਹਿੰਦਾ ਸੀ ਵੀ ਘੰਟੇ ਦੇ ਵਿੱਚ ਵੀਡੀਓ ਡਿਲੀਟ ਕਰਤੀ, ਐਂ ਕਰ ਦੂੰ, ਉਹ ਕਰ ਦੂੰ। ਇਹ ਕਹਿੰਦਾ ਇੰਡੀਆ ਬੈਨ ਆ, ਮੈਂ ਇੰਡੀਆ ਨਹੀਂ ਆ ਸਕਦਾ। ਲੈ ਜੇ ਜੱਟ ਦਾ ਪੁੱਤ ਆ, ਮੈਨੂੰ ਸੱਦ ਇਟਲੀ, ਦੋ ਦੋ ਹੱਥ ਮੇਰੇ ਨਾਲ ਦੇਖੀ। ਹੁਣ ਮੈਂ ਤੇਰੇ ਨਾਲ ਹੀ ਬਹਿਸ ਹੀ ਜਾਊਂਗਾ, ਇਹ ਚ ਮੇਰਾ ਉਹ ਹੈ ਨਹੀਂ ਕੋਈ, ਕਿਉਂਕਿ ਇਹਨੇ ਪਹਿਲੀ ਗੱਲ ਕਹਿਤੀ, ਕਹਿੰਦਾ ਇੰਡੀਆ ਮੈਂ ਆ ਨਹੀਂ ਸਕਦਾ, ਇੱਥੇ ਬੈਨ ਆ ਫਲਾਨਾ ਤੇ ਉਂਕਾ, ਇੱਥੇ ਇਹਨੇ ਆਉਣਾ ਕੋਈ ਨਹੀਂ। ਉਹਨੂੰ ਬੋਲ ਕੇ ਮੈਂ ਕਰਨਾ ਵੀ ਕੀ ਆ। ਬਾਹਲੀ ਗੱਲ ਹੋਈ, ਤੈਨੂੰ ਮੈਂ ਹੁਣ ਗੱਲ ਕਹਿਤੀ, ਲੈ ਇਟਲੀ ਦੀ ਭੇਜ ਮੈਨੂੰ, ਤੂੰ ਕਹਿੰਦੀ ਸਪਾਂਸਰ ਸਪਾਂਸਰ ਭੇਜਦਾ, ਮੈਨੂੰ ਇੱਥੇ ਸੱਦ ਲੈ, ਸੱਦ ਮੈਨੂੰ, ਤੇਰਾ ਇੱਥੇ ਆ ਕੇ ਬੂਥਾ ਕੁੱਟਾਂ ਮੈਂ, ਠੀਕ ਆ ਨਾ? ਕੱਲੇ ਨੂੰ ਕੱਲਾ ਦੇਖ ਲਾਂਗੇ, ਜਾਂ ਮੈਨੂੰ ਮਾਰਦੀ ਜਾਂ ਮੈਂ ਮਰ ਜੂ। ਇਹ ਬੰਦੇ ਨੇ ਗੱਲ ਕੀ ਕੀਤੀ, ਮੈਨੂੰ ਕਹਿੰਦਾ ਵੀਡੀਓ ਡਿਲੀਟ ਕਰ ਦੇ। ਪਹਿਲਾਂ ਤਾਂ ਇਹਨੇ ਚੌਧਰ ਘੋਟੀ ਸੋਸ਼ਲ ਮੀਡੀਆ ਤੇ ਜੀ, ਮੈਂ ਇੱਕ ਘੰਟੇ ਦਾ ਟਾਈਮ ਦਿੰਨਾ Rafftar ਨੂੰ, ਵੀਡੀਓ ਡਿਲੀਟ ਕਰਤੀ, ਆ ਕਰ ਦੂੰ, ਉਹ ਕਰ ਦੂੰ, ਤੂੰ ਡੱਕਾ ਨਹੀਂ ਕਰ ਸਕਦਾ ਓਏ। ਯਾਰ ਨਾਲ ਫੋਨ ਤੇ ਵੀਡੀਓ ਡਿਲੀਟ ਕਰਾਉਂਦੇ ਆ। ਅੱਜ ਤੋਂ ਬਾਅਦ ਮੈਂ ਨਹੀਂ ਵੀਡੀਓ ਪਾਉਂਦਾ, ਤੂੰ ਨਾ ਪਾਈ, ਤੂੰ ਡਿਲੀਟ ਕਰ ਦੇ, ਮੈਂ ਕਰ ਦੂੰ। ਮੈਂ ਕਿਹਾ ਠੀਕ ਆ ਭਰਾਵਾ, ਕਰ ਦਿੰਨੇ ਆ, ਸਾਨੂੰ ਕੀ ਆ, ਅਸੀਂ ਕਿਹੜਾ ਸੋਸ਼ਲ ਮੀਡੀਆ ਲੜਾਈਆਂ ਲੜਨੀਆਂ ਨੇ। ਮੈਂ ਕਰਤੀ, ਫੇਰ ਫੇਰ ਲਾਈਵ ਹੋ ਗਿਆ। ਮੈਂ ਘੰਟੇ 'ਚ ਜੇ Rafftar ਨੇ ਵੀਡੀਓ ਡਿਲੀਟ ਨਾ ਕੀਤੀ, ਆ ਕਰ ਦੂੰਗਾ, ਉਹ ਕਰ ਦੂੰਗਾ, ਫਲਾਨਾ ਕਰ ਦੂੰਗਾ। ਲੈ ਦੱਸ। ਹੈਲੋ, ਕੀ ਹਾਲ ਆ ਬਾਈ?
ਹੈਲੋ। ਹਾਂਜੀ, ਕੀ ਹਾਲ ਆ ਬਾਈ?
ਕੀ ਹਾਲ ਚਾਲ ਆ?
ਵਧੀਆ ਵਧੀਆ ਬਾਈ, ਕਿੱਦਾਂ?
ਵਧੀਆ, ਚੜ੍ਹਦੀ ਕਲਾ।
ਕਾਇਮ ਕਾਇਮ ਵੀਰੇ।
ਜਮਾ ਜਮਾ ਚੜ੍ਹਦੀ ਕਲਾ ਬਾਈ, ਜਮਾ ਚੜ੍ਹਦੀ ਕਲਾ। ਤੇ ਮੇਰੀ ਗੱਲ ਤਾਂ ਸੁਣੋ। ਹੈਲੋ,
ਹਾਂਜੀ ਹਾਂਜੀ ਵੀਰੇ।
ਮੈਂ ਕਿਹਾ ਆਪਣੀ ਕੱਲ ਸ਼ਾਮ ਗੱਲ ਹੋਈ ਸੀ, ਤੁਸੀਂ ਕਿਹਾ ਸੀਗਾ ਵੀ ਪੰਜਾਬ ਦੇ ਲਈ ਲੜਨਾ ਆਪਾਂ, ਆਪਸ 'ਚ ਸੋਸ਼ਲ ਮੀਡੀਆ ਤੇ ਨਹੀਂ ਲੜਨਾ, ਵੀ ਕੋਈ ਫਾਇਦਾ ਨਹੀਂ, ਹਨਾ?
ਨਹੀਂ ਲੜਨਾ, ਸਹੀ ਆ।
ਹਾਂ, ਤੁਹਾਡੇ ਕਹਿਣ ਤੇ ਆਪਾਂ ਵੀਡੀਓ ਜਿਹੜੀਆਂ ਸੀਗੀਆਂ ਇੱਕ ਦੋ ਮੈਂ ਚੱਕਤੀਆਂ। ਤੁਸੀਂ ਉਧਰ ਦੇਖੋ ਹੁਣ ਰੋਮੀ ਨੇ ਕੀ ਕੀਤਾ, ਉਧਰ ਹੀਰੋਗਿਰੀ ਦੇ ਚੱਕਰ 'ਚ ਚੈਨਲਾਂ 'ਚ ਜਾ ਕੇ ਇੰਟਰਵਿਊਆਂ ਕੀਤੀਆਂ ਹੋਈਆਂ।
ਉਹ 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 ਪਤਾ ਕੀ ਹੈ, ਮੈਂ ਗੱਲ ਸੁਣ, ਮੈਂ ਤੇਰੀ ਸਾਰੀ ਗੱਲ ਸਮਝਦਾ।
ਨਹੀਂ ਨਹੀਂ, ਕੱਲ ਹੀ ਮੇਰਾ ਵੀਰ
ਅੱਜ ਆਪ- ਆਪਣੀ ਆਪਣੀ ਨਹੀਂ, ਆਪਣੀ ਜਦੋਂ ਗੱਲ ਹੋਈ ਆ ਉਦੋਂ ਬਾਅਦ ਕੋਈ ਇੰਟਰਵਿਊ ਹੋਈ ਆ ਉਹਦੀ?
ਬਾਈ ਉਦੋਂ ਬਾਅਦ ਹੀ ਆਈ ਆ ਇੰਟਰਵਿਊ, ਅੱਜ ਸਵੇਰੇ ਪੋਸਟ ਕੀਤੀ ਆ ਇੱਕ ਚੈਨਲ ਤੇ ਜਾ ਕੇ। ਆ ਦੇਖ, ਆਪਦੇ ਪੇਜ ਤੋਂ ਉਹਨੇ ਵੀਡੀਓ ਚੱਕਤੀਆਂ।
ਮੈਂ ਆਪ ਲਾ ਲੈਣਾ, ਇੱਕ ਮਿੰਟ।
ਹਾਂਜੀ,
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਮੈਂ ਉਹਨੂੰ ਵਿੱਚ ਲਾ ਲੈਣਾ। ਜੇ ਅੱਜ ਹੋਈ ਆ ਹਨਾ, ਤੇ ਫੇਰ ਮੈਂ ਮੇਰੀ ਜ਼ਿੰਮੇਵਾਰੀ ਆ ਹਨਾ। ਜੇ ਪਹਿਲਾਂ ਦੀ ਹੋਈ ਆ, ਇੱਕ ਮਿੰਟ, ਮੈਂ ਹੁਣੇ ਵਿੱਚ ਹੀ ਲਾ ਲੈਣਾ ਤੇ ਮੈਨੂੰ ਪਤਾ ਨਹੀਂ ਹਨਾ।
ਵਿੱਚ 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 ਲਾਓ ਫੋਨ ਤੇ ਉਹ ਚ ਗੱਲਾਂ ਗੱਲਾਂ ਸੁਣੋ, ਉਹ ਚ ਕੀ ਕਹੀਆਂ ਨੇ ਇੰਟਰਵਿਊ ਦੇ ਵਿੱਚ।
ਨਹੀਂ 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 ਨਹੀਂ, ਉਹ ਉਹ ਸਹੀ ਆ, ਤੇਰੀ ਗੱਲ ਸਹੀ ਆ। ਜਿਹੜੀ ਜਿਹੜੀ ਗੱਲ ਆ ਹਨਾ, ਆਪਾਂ ਮੈਂ ਦੇਖ ਆਪਾਂ ਉਹ ਬੰਦਿਆਂ ਤੋਂ ਚੱਲ ਮੈਂ ਜਾਣਦਾ ਨਹੀਂ ਹਨਾ, ਛੋਟੇ ਵੀ ਆਪਾਂ ਮੈਂ ਰੋਮੀ ਨਾ ਕੋਈ ਭਾਵੇਂ ਰਣਜੋਤ ਆ, ਮੈਂ ਬਈ ਨਿਊਟਰਲ ਚੱਲਣ ਵਾਲਾ ਬੰਦਾ ਹਨਾ।
ਹਾਂ,
ਵੀ ਆਪਾਂ ਇਹ ਨਹੀਂ ਵੀ ਉਹਦੀ ਸੁਣ ਲਈ ਜਾਂ ਤੇਰੀ ਸੁਣ ਲਈ, ਨਹੀਂ ਨਹੀਂ ਨਹੀਂ।
ਨਾ ਨਾ, ਉਹ ਠੀਕ ਆ। ਮਾੜਾ ਜਿਹਾ ਉਹ ਰੋਮੀ ਨੂੰ ਵਿੱਚ ਨਾ ਵਿੱਚ ਮਾੜਾ ਜਿਹਾ ਰੋਮੀ ਨੂੰ ਐਡ ਕਰੀ ਯਾਰ।
ਮੈਂ ਕਰੀ ਜਾਂਦਾ, ਉਹਨੂੰ ਵਿੱਚ ਹੀ ਐਡ ਕਰੀ ਜਾਂਦਾ।
ਨਹੀਂ, ਜੇ ਜੇ ਇਹ ਕੰਮ ਹੋਇਆ ਫਿਰ ਬਈ ਗਲਤ ਆ ਹਨਾ, ਫਿਰ ਆਪ। ਹੈਲੋ ਹੈਲੋ
ਹੈਲੋ।
ਹੈਲੋ
Romi ਯਾਰ, ਗੱਲ ਕਰੀ ਇੱਕ ਮਿੰਟ।
ਹੈਲੋ।
ਹੈਲੋ, ਮੈਂ ਕਿਹਾ ਰੋਮੀ, ਤੂੰ ਇੱਕ ਚੈਨਲ ਤੇ ਜਾ ਕੇ ਇੰਟਰਵਿਊ ਕਰਕੇ ਆਇਆ ਮੇਰੇ ਖਿਲਾਫ।
ਹੈਲੋ।
ਹੈਲੋ,
ਆਵਾਜ਼ ਆਉਂਦੀ ਹੈ ਰੋਮੀ?
ਉਹ ਹਾਂ, ਆਵਾਜ਼ ਯਾਰ ਤੁਹਾਡੀ ਆਵਾਜ਼ ਕੱਟ ਕੱਟ ਕੇ ਆਉਂਦੀ ਆ। ਹਾਂ ਬੋਲੋ ਹੁਣ ਦੱਸ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਮੇਰੀ ਆ।
ਮੈਂ ਕਿਹਾ
ਗੱਲ ਸਿੱਧੀ ਆ ਨਾ, ਸਟ੍ਰੇਟ ਅਵੇ। ਆਪਣੀ ਜਦੋਂ ਗੱਲ ਹੋ ਗਈ ਸੀ ਹਨਾ, ਤੇ ਉਸ ਤੋਂ ਬਾਅਦ ਤੂੰ
ਹਾਂ,
ਹਾਂ,
ਕੋਈ ਇੰਟਰਵਿਊ ਕੀਤੀ ਹੈ ਕੋਈ ਚੈਨਲ ਤੇ?
ਕਿਹੜੇ ਚੈਨਲ ਤੇ ਇੰਟਰਵਿਊ ਕੀਤੀ ਆ?
ਚੈਨਲ ਆ ਕੋਈ, ਉਹ ਤੇ ਰ- ਰ- ਜਿਹੜੀ ਰਿਕਾਰਡਿੰਗ ਵਾਲੀ ਇੰਟਰਵਿਊ ਹੁੰਦੀ ਆ ਕੋਈ, ਉਹਦੇ ਨਾਲ ਗੱਲਬਾਤ ਫੋਨ ਤੇ।
ਕਿਹੜੇ ਚੈਨਲ ਦੀ, ਕਿਹੜੀ ਦੀ ਗੱਲ ਕਰਦਾ? ਚੈਨਲ ਤੇ ਕੋਈ ਇੰਟਰਵਿਊ ਹੋਈ ਨਹੀਂ, ਨਾ ਕੱਲ ਨਾ ਪਰਸੋਂ।
ਚੈਨਲ ਤੇ ਹੋਈ ਆ ਇੰਟਰਵਿਊ ਤੇ ਮੇਰੇ ਕੋਲ ਅੱਜ ਹੀ ਪਹੁੰਚੀ ਆ, ਜਿਹਦੇ ਵਿੱਚ ਤੂੰ ਕਹਿੰਦਾ ਸੀਗਾ ਵੀ ਇੱਕ ਘੰਟੇ ਦੇ ਵਿੱਚ ਵੀਡੀਓ ਡਿਲੀਟ ਕਰਤੀ, ਠੀਕ ਆ, ਐ ਕਰਾਂਗੇ, ਉਹ ਕਰਾਂਗੇ, ਪੱਗ ਜੀ ਵਾਲਾ ਮੁੰਡਾ ਕੋਈ।
ਉਹ ਪੁਰਾਣੀ ਆ ਉਹ, ਉਹ ਪੁਰਾਣੀ ਆ ਉਹ, ਪਰਸੋਂ ਦੀ ਪੁਰਾਣੀ ਆ ਉਹ,
ਉਹ ਬਾਬਾ, ਉਹ ਹੁਣ ਦੀ ਨਹੀਂ ਆ, ਉਹ ਪਹਿਲਾਂ ਦੀ ਆ ਉਹ। ਮੈਂ ਤੈਨੂੰ ਕਹੀ ਨਾ, ਅੱਜ ਦੀ ਨਹੀਂ ਹੋਣੀ ਉਹ।
ਬਾਈ ਦੇਖ, ਚੱਲ ਗੱਲ ਸੁਣ, ਫਿਰ ਆਏ ਥੋੜੀ ਹੁੰਦਾਗਾ ਵੀ।
ਪੁਰਾਣੀ ਆ ਪਰਸੋਂ ਦੀ ਉਹ ਪੁਰਾਣੀ।
ਅੱਛਾ, ਇੱਕ ਦਿਨ ਦੇ ਵਿੱਚ ਹੀ, ਗੱਲ ਸੁਣੋ, ਗੱਲ ਸੁਣੋ, ਪਰਸੋਂ ਗੱਲ ਹੋਈ ਵੀ ਇੱਕ ਦਿਨ ਦੇ ਵਿੱਚ ਹੀ ਇਹਨੇ ਦੋ ਰਿਕਾਰਡਿੰਗਾਂ ਚਾੜਤੀਆਂ, ਚੈਨਲ ਤੇ ਜਾ ਕੇ ਇੰਟਰਵਿਊ ਵੀ ਕਰਤੀ, ਮਤਲਬ ਇੱਕ ਦਿਨ ਚ ਹੀ ਕਰਤਾ ਸਾਰਾ ਕੁਝ।
ਨਹੀਂ ਨਹੀਂ, ਗੱਲ ਤਾਂ ਸੁਣ ਲਓ ਹੁਣ ਮੇਰੀ ਆਪਣੀ ਰਾ- ਇੱਕ ਮਿੰਟ।
ਹੁਣ ਗੱਲ ਮੇਰੀ ਧਿਆਨ ਨਾਲ ਸੁਣ ਆੜੀ, ਮੇਰੀ ਗੱਲ ਧਿਆਨ ਨਾਲ ਸੁਣ। ਅਹ ਵਰਿੰਦਰ, ਇੱਕ ਮਿੰਟ ਰੁਕੀ ਯਾਰ, ਇੱਕ ਮਿੰਟ ਰੁਕੀ ਕਰਾ।
ਉਹ ਜਿਵੇਂ ਦੂਜਾ ਬਾਈ ਗੱਲ ਕਰਦਾ, ਪਹਿਲੀ ਗੱਲ ਤਾਂ ਰੋਮੀ ਮੇਰੇ ਨਾਲ ਉਵੇਂ ਗੱਲ ਕਰ। ਇਧਰੋਂ ਮੈਂ ਪਿਆਰ ਨਾਲ ਗੱਲ ਕਰਦਾ, ਤੂੰ ਫੇਰ ਆੜੀ ਗੱਲ ਸੁਣ, ਆੜੀ ਗੱਲ ਸੁਣ।
ਸੁਣ ਬਾਈ ਹਨਾ,
ਮੈਂ ਹਿੰਦੀ 'ਚ ਗੱਲ ਕਰ ਰਿਹਾ ਤੇਰੇ ਨਾਲ।
ਉਹ ਤੂੰ ਜ਼ਬਾਨ ਸੰਭਾਲ ਕੇ ਗੱਲ ਕਰ ਮੇਰੇ ਨਾਲ, ਮੈਂ ਤੈਨੂੰ ਗੱਲ ਦੱਸਤੀ।
ਗੱਲ ਸੁਣ ਲਓ। ਉਹ ਬਾਈ, ਉਹ ਉਹ ਬਾਈ, ਇੱਕ ਮਿੰਟ, ਗੱਲ ਗੱਲ
ਉਹ ਜਾਂ ਤਾਂ ਬ-
ਉਹ ਜਾ,
ਸੁਣ ਲੈ।
ਤੇਰੇ ਨੂੰ ਚੁੱਪ ਕਰਾ ਦੇ, ਨਹੀਂ ਮੈਂ ਤਾਂ ਬੂਥਾ
ਉਹ ਤੂੰ ਦੂਆ ਕਿੱਥੇ ਆਇਆ, ਮੈਂ ਤੇਰਾ ਮਾਰ ਮਾਰ ਚਪੇੜਾ ਹੋਇਆ। ਤੂੰ ਹੀਰੋਗਿਰੀ ਜੀ ਦਿਖਾਈ ਜਾਂਦਾ ਵੀ ਘੰਟੇ 'ਚ ਵੀਡੀਓ ਡਿਲੀਟ ਕਰ ਦੇ, ਐਂ ਕਰ ਦੂੰ, ਉਹ ਕਰ ਦੂੰ। ਤੇਰਾ ਮੈਂ ਦੇਣਾ ਕੁਛ ਹੋਵੇ ਕਿਸੇ ਥਾਂ ਦਾ ਨਾ ਗੱਲ। ਤੂੰ ਐਂ ਕਰ ਓਏ, ਤੂੰ ਕਹਿੰਦਾ ਸੀ, ਗੱਲ ਸੁਣ, ਤੂੰ ਕਹਿੰਦਾ ਵੀ ਵੀ ਇੰਡੀਆ ਤੇਰਾ ਬੈਨ ਲੱਗਿਆ ਹੋਇਆ, ਤੂੰ ਹੀਰੋਗਿਰੀ ਦਿਖਾਈ ਆ ਉੱਤੇ। ਐਂ ਕਰ ਲੈ, ਮੈਨੂੰ ਸੱਦ ਇਟਲੀ, ਤੇਰਾ ਇੱਥੇ ਆ ਕੇ ਬੂਥਾ ਕੁੱਟਾਂ ਮੈਂ, ਜਾਂ ਤੂੰ ਹੈ ਨਹੀਂ ਜਾਂ ਮੈਂ ਹੈ ਨਹੀਂ।
ਬਾਈ, ਗੱਲ ਗੱਲ ਸੁਣ ਲੈ ਇੱਕ ਮਿੰਟ, ਗੱਲ
ਤੇਰੇ ਤੋਂ ਆ ਨਹੀਂ ਹੋਣਾ।
ਚੱਲ ਅੱਜ ਤੂੰ ਰੁਕ ਰੁਕ ਰੁਕ, ਵੀਡੀਓ ਬਣਾ ਆ ਓਏ। ਗ- ਉਹ ਗੱਲ ਸੁਣ, ਆ ਰਿਕਾਰਡ ਆ, ਔਨ ਰਿਕਾਰਡ ਆ, ਆ ਵੀਡੀਓ ਵੀ ਪਾਉ ਆ। ਹੁਣ ਬੰਦਾ ਨਾ ਰੋਮੀ, ਇਹ ਕਹਿੰਦਾ ਸੀ ਵੀ ਘੰਟੇ ਦੇ ਵਿੱਚ ਵੀਡੀਓ ਡਿਲੀਟ ਕਰਤੀ, ਐ ਕਰ ਦੂੰ, ਉਹ ਕਰ ਦੂੰ। ਇਹ ਕਹਿੰਦਾ ਇੰਡੀਆ ਬੈਨ ਆ, ਮੈਂ ਇੰਡੀਆ ਨਹੀਂ ਆ ਸਕਦਾ। ਲੈ ਤੂੰ ਜੱਟ ਦਾ ਪੁੱਤ ਆ, ਮੈਨੂੰ ਸੱਦ ਇਟਲੀ। ਉਹ ਜਾਂ ਮੈਂ ਤੈਨੂੰ ਮਾਰ ਦੂੰ ਜਾਂ ਆਪ ਮਰ ਜੂ, ਤੂੰ ਮੈਨੂੰ ਸੱਦ। ਤੁੱਕੀ ਦਾ ਬੰਦਾ ਨਹੀਂ ਤੂੰ। ਮੈਂ ਇੱਥੇ
ਗੱਲ ਗੱਲ ਸੁਣੀ ਯਾਰ, ਇੱਕ ਮਿੰਟ।
ਤੂੰ ਜੱਟ ਦਾ ਸਾਲਿਆ, ਤੂੰ ਕਿੰਨੇ ਕਾ ਤੁੱਕੀ ਦਾ ਬੰਦਾ।
ਉਹ ਬਾਈ,
ਨਾ ਤੂੰ ਆਇਆ, ਲੈ ਤੂੰ ਸੱਦ ਮੈਨੂੰ, ਸੱਦ ਇਟਲੀ ਇੱਥੇ, ਲੈ ਮੈਂ ਆ, ਮੈਂ ਬੂਥਾ ਕੁੱਟਾਂ ਤੇਰਾ ਇੱਥੇ।
ਗੱਲ ਸੁਣ ਲੈ। ਉਹ ਯਾਰ ਗੱਲ, ਉਹ ਗੱਲ ਸੁਣ ਲੈ।
ਇਹਨੂੰ ਟਿਕਾ ਯਾਰ ਬਾਈ, ਇਹਦੇ ਨਾਲ ਗੱਲ ਕਰਦਾ ਮੈਂ ਪਿਆਰ ਨਾਲ, ਸੈਰੀ ਚੜੀ ਜਾਂਦਾ ਇਹ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲਓ ਦੋਵੇਂ ਜਣੇ, ਗੱਲ ਸੁਣ ਲਓ। ਤੇ ਇੱਕ ਮਿੰਟ, ਆ ਰਿਕਾਰਡਿੰਗ ਪਾਣੀ ਆ ਤੇ ਦੇਖ ਲੋਕ ਸਵਾਦ ਲੈਂਦੇ ਆ ਹਨਾ। ਬਈ ਗੱਲ ਸੁਣ, ਤਾਂ ਦੋਵੇਂ ਜਣੇ ਗੱਲ ਸੁਣ ਲਓ। ਜੇ ਜਿਹੜੀ ਰਿਕਾਰਡਿੰਗ ਦੀ ਗੱਲ ਕਰੀ ਜਾਂਦਾ।
ਨਹੀਂ, ਰਿਕਾਰਡਿੰਗ ਛੱਡ ਬਾਈ, ਮੈਂ ਸਿੱਧੀ ਗੱਲ ਇਹਨੂੰ ਕਹੀ, ਇਹਨੇ ਗੱਲਾਂ ਪਤਾ ਕਿਵੇਂ ਕੀਤੀਆਂ?
ਇੱਕ ਮਿੰਟ
ਘੰਟੇ 'ਚ ਵੀਡੀਓ ਡਿਲੀਟ ਕਰਤੀ, ਐ ਕਰਾਂਗੇ, ਇੰਟਰਨੈਸ਼ਨਲ ਰੇਲ ਬਣਾਵਾਂਗੇ, ਐ ਕਰਾਂਗੇ। ਲੈ ਦੱਸ, ਇਹ ਗੱਲਾਂ ਕਰਨ ਵਾਲੀਆਂ ਇਹ?
ਗੱਲ ਤਾਂ ਸੁਣ ਲੈ। ਨਹੀਂ ਨਹੀਂ ਨਹੀਂ, ਗੱਲ ਗੱਲ ਤਾਂ ਸੁਣ ਲੈ, ਇੱਕ ਮਿੰਟ ਮੇਰੀ ਗੱਲ ਸੁਣ ਲੈ। ਤੱਤੇ ਨਾ ਉਹ ਯਾਰ, ਤੱਤੇ ਹੋਣ ਨਾਲ ਕੀ ਆ? ਦੋਵੇਂ ਇੱਕ ਦੂਜੇ ਨੂੰ ਗਾਲਾਂ ਕੱਢੀ ਜੂਗੇ, ਕੋਈ ਸੈਂਸ ਬਣਦੀ ਹੈ ਯਾਰ? ਕਿਹੜੇ ਤੁਸੀਂ ਮੁੱਦਿਆਂ ਤੇ ਲੱਗੇ ਹੋ ਤੇ ਕਿਹੜੀਆਂ ਗਾਲਾਂ ਕੱਢੀ ਜਾਂਦੇ ਹੋ? ਤੇ ਜੇ ਪਾਉਂਗੇ, ਇੱਕ ਮਿੰਟ, ਪਹਿਲੀ ਗੱਲ ਅ, ਵੀ Romi ਤੂੰ ਵੀ ਸੁਣ ਲੈ ਤੇ Rafftar, ਜੇ ਤੂੰ ਆ ਰਿਕਾਰਡਿੰਗ ਚੱਕ ਕੇ ਉੱਥੇ ਪਾ ਵੀ ਦਿੱਤੀ, ਪਹਿਲਾਂ ਇੱਕ ਗੱਲ ਸੁਣ, ਇਸ ਤੋਂ ਆਪਾਂ ਗਾਲਾਂ ਕੱਢੀ ਜਾਂਦੇ ਯਾਰ, ਕਿਹੜੇ ਤੁਸੀਂ ਕੰਮ ਲੱਗੇ ਹੋ ਤੇ ਕਿਹੜੀਆਂ ਗਾਲਾਂ ਕੱਢੀ ਜਾਂਦੇ ਹੋ?
ਉਹੀ ਤਾਂ ਗੱਲ ਐ, ਇਹਨੂੰ ਸਮਝਾ ਬਾਈ।
ਸਮਝਦਾ? ਇੱਕ ਮਿੰਟ ਗੱਲ ਤਾਂ ਸੁਣ ਲੈ ਮੇਰੀ, ਹੁਣ ਤੂੰ ਗੱਲ ਸੁਣ ਲੈ ਛੋਟੇ ਵੀਰ, ਗੱਲ ਸੁਣ। ਆਪਣੀ ਗੱਲ ਹੋਈ ਆ ਹੁਣ ਤੋਂ ਬਾਰਾਂ ਘੰਟੇ ਪਹਿਲਾਂ।
ਹੂੰ ਉਹ ਵੀਡੀਓ ਚੈਨਲ ਵਾਲੇ ਨੇ ਰਾਤ ਜੇ ਪਾਈ ਆ, ਸ਼ਾਮ ਨੂੰ, ਸ਼ਾਮ ਨੂੰ ਪਾਈ ਆ ਉਹਨੇ, ਸ਼ਾਮ ਜੇ ਨੂੰ।
ਇੱਕ ਮਿੰਟ, ਇੱਕ ਮਿੰਟ, ਬਾਰਾਂ ਘੰਟੇ ਪਹਿਲਾਂ ਗੱਲ ਹੋਈ ਆ ਆਪਣੀ।
ਹਾਂ, ਅੱਜ ਸ਼ਾਮ ਜੇ ਨੂੰ ਪਾਈ ਆ, ਉਹ ਪੱਗ ਵਾਲੇ ਬੰਦੇ ਨੇ ਇੰਟਰਵਿਊ ਰਿਕਾਰਡਿੰਗ ਵਾਲੀ।
ਇੱਕ ਮਿੰਟ, ਇੱਕ ਮਿੰਟ, ਮੈਨੂੰ ਉਹ ਚੈਨਲ ਦਾ ਨਾਮ ਦੱਸੋ, ਆਪਾਂ ਉਹ ਚੈਨਲ ਵਾਲ ਨਾਲ ਹੀ ਗੱਲ ਕਰ ਲੈਂਦੇ ਆ।
ਇਹਨੂੰ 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 Romi ਨੂੰ ਪਤਾ ਹੋਊ, ਜਿਹਦੇ ਵਿੱਚ ਉਹ ਕਹਿੰਦਾ ਵੀ Rafftar ਮੇਰਾ ਫੋਨ ਨਹੀਂ ਚੱਕਦਾ, ਪਤਾ ਨਹੀਂ।
ਇਹਨੇ ਕਦੋਂ? ਇੱਕ ਮਿੰਟ, ਇੱਕ ਮਿੰਟ ਬਈ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ Romi, ਤੈਨੂੰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਗੱਲ ਸੁਣ ਤੈਨੂੰ ਅਹ,
ਉਹ ਫਤਿਹ ਮੀਡੀਆ ਵਾਲੇ ਟੋਰਾਂਟੋ ਵਾਲੇ। ਬਰਿੰਦਰ,
ਹਾਂ, ਟੋਰਾਂਟੋ ਵਾਲੇ, ਟੋਰਾਂਟੋ ਵਾਲੇ।
ਹੁਣ ਆਪਾਂ ਇਹ- ਇੱਕ ਮਿੰਟ ਗੱਲ ਸੁਣ, ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਵੀ ਨਹੀਂ ਲਿਆ ਸਕਦੇ ਬਾਈ, ਹਨਾ, ਕੋਈ ਸੈਂਸ ਨਹੀਂ ਬਣਦੀ। ਤੂੰ ਤੇਰੇ ਘਰਦਿਆਂ ਦੀ ਸਹੁੰ ਖਾ ਜਾ ਵੀ ਤੂੰ ਜਦੋਂ ਆਪਣੀ ਗੱਲ ਹੋਈ ਉਹ ਤੋਂ ਪਹਿਲਾਂ ਇੰਟਰਵਿਊ ਕੀਤੀ ਹੈ ਜਾਂ ਬਾਅਦ ਚੋਂ ਕੀਤੀ ਹੈ? ਸਿੱਧੀ ਮੁੱਕ ਦੀ ਗੱਲ ਇਹ ਆ ਵੀ ਤੈਨੂੰ ਤੇਰੇ ਘਰਦਿਆਂ ਦੀ ਸਹੁੰ ਲੱਗੇ।
ਤੈਨੂੰ ਬਰਿੰਦਰ, ਬਰਿੰਦਰ ਮੇਰੀ ਗੱਲ ਸੁਣ, ਤੈਨੂੰ ਕੀ ਲੱਗਦਾ
ਨਹੀਂ ਨਹੀਂ ਬਾਈ, ਮੈਨੂੰ ਨਹੀਂ, ਛੱਡ ਯਾਰ ਉਹ ਗੱਲ Romi, ਇੱਕ ਮਿੰਟ ਛੱਡ ਦੇ। ਤੂੰ ਤੇਰੇ ਘਰਦਿਆਂ ਦੀ ਸਹੁੰ ਖਾ ਜਾ ਯਾਰ, ਤੂੰ ਪਹਿਲਾਂ ਕੀਤੀ ਹੈ ਜਾਂ ਬਾਅਦ ਚੋਂ ਕੀਤੀ ਹੈ? ਬਸ ਸਿੱਧੀ ਮੁੱਕ ਦੀ ਗੱਲ ਇੱਥੇ ਆ।
ਮੇਰੇ ਘਰ ਦੇ ਸਹੁੰ ਖਾਣ ਨਾਲ ਸ਼ੋਰ ਹੋ ਜਾਊਗਾ ਫਿਰ ਤੂੰ?
ਉਹ ਯਾਰ ਬ- ਫਿਰ
ਤਾਂ ਦੇਖ ਲਾ ਕਿਵੇਂ ਗੱਲ ਹੈ, ਆਪਦੇ ਬੰਦੇ ਦੀ ਤਾਂ ਗੱਲ ਸੁਣਦਾ ਨਹੀਂ ਇਹ, ਮੇਰੀ ਕੀ ਸੁਣਨੀ ਆ?
ਉਹਦੀ ਗੱਲ ਤੂੰ ਗੱਲ
ਮੈਂ ਕਹਿੰਦਾ ਛੱਡ ਪਰੇ ਯਾਰ, ਨਹੀਂ ਕੋਈ ਗੱਲ ਨਹੀਂ, ਇਹਨੂੰ ਕਰ ਲਿਆ ਦੇ ਇਹਨੂੰ, ਇਹ ਬੋਲਣ ਦੀ ਅਕਲ ਹੀ ਹੈ ਨਹੀਂ ਆ, ਲੱਗ ਗਿਆ ਪਤਾ ਬਾਈ, ਤੇਰੀ ਤਾਂ ਗੱਲ ਸੁਣਦਾ ਨਹੀਂ ਯਾਰ।
ਪਹਿਲਾਂ ਕੀਤੀ ਹੈ ਜਾਂ ਬਾਅਦ ਚੋਂ?
ਉਹ ਰਹਿਣ ਦੇ ਵੀਰ, ਕੋਈ ਨਹੀਂ, ਓਕੇ ਆ ਯਾਰ, ਬਸ ਬਸ ਕੋਈ ਨਾ, ਓਕੇ ਆ ਬਾਈ, ਤੇਰੀ ਤਾਂ ਗੱਲ ਸੁਣਦਾ ਨਹੀਂ ਇਹ। ਹਾਂ, ਗੱਲਾਂ ਕਰਦਾ ਲੈ ਆ। ਹੁਣ ਮੈਂ ਬਾਈ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੇਰੀ ਹੈਗੀ ਆ ਲਾਸਟ ਵੀਡੀਓ ਇਹ ਬੰਦੇ ਤੇ। ਆਪਣੇ ਕੋਲ ਮੁੱਦੇ ਹੋਰ ਬਥੇਰੇ ਆ ਲੜਾਈ ਲੜਨ ਦੇ ਲਈ। ਇਹ ਬੰਦਿਆਂ ਦਾ ਮੇਨ ਰੌਲਾ ਕੀ ਸੀ ਇਹਦਾ ਆ Romi ਦਾ? ਅਖੀਰਲੀ ਵੀਡੀਓ ਆ, ਤੈਨੂੰ ਮੈਂ ਦੱਸਤੀ ਗੱਲ, ਇਹ ਤੂੰ ਬੋਲੀ ਜਾਈ, ਮੈਨੂੰ ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਨਾ? ਕਿਉਂਕਿ ਹੁਣ ਮੈਂ ਤੇਰੇ ਨਾਲ ਹੀ ਬਹਿਸ ਹੀ ਜਾਊਂਗਾ, ਇਹ ਚ ਮੇਰਾ ਉਹ ਹੈ ਨਹੀਂ ਕੋਈ, ਕਿਉਂਕਿ ਇਹਨੇ ਪਹਿਲੀ ਗੱਲ ਕਹਿਤੀ, ਕਹਿੰਦਾ ਇੰਡੀਆ ਮੈਂ ਆ ਨਹੀਂ ਸਕਦਾ, ਇੱਥੇ ਬੈਨ ਆ ਫਲਾਨਾ ਤੇ ਉਂਕਾ, ਇੱਥੇ ਇਹਨੇ ਆਉਣਾ ਕੋਈ ਨਹੀਂ। ਉਹਨੂੰ ਬੋਲ ਕੇ ਮੈਂ ਕਰਨਾ ਵੀ ਕੀ ਆ? ਬਾਹਲੀ ਗੱਲ ਹੋਈ, ਤੈਨੂੰ ਮੈਂ ਹੁਣ ਗੱਲ ਕਹਿਤੀ, ਲੈ ਇਟਲੀ ਦੀ ਭੇਜ ਮੈਨੂੰ, ਤੂੰ ਕਹਿੰਦੀ ਸਪਾਂਸਰ ਸਪਾਂਸਰ ਭੇਜਦਾ ਮੈਨੂੰ, ਇੱਥੇ ਸਾਦਾ ਲੈ ਸੱਦ ਮੈਨੂੰ, ਤੇਰਾ ਇੱਥੇ ਆ ਕੇ ਬੂਥਾ ਕੁੱਟਾਂ ਮੈਂ, ਠੀਕ ਆ ਨਾ? ਕੱਲੇ ਨੂੰ ਕੱਲਾ ਦੇਖ ਲਾਂਗੇ, ਜਾਂ ਮੈਨੂੰ ਮਾਰਦੀ ਜਾਂ ਮੈਂ ਮਰ ਜੂ। ਮੈਂ ਤਾਂ ਜਾਨ ਦੀ ਪਰਵਾਹ ਹੈ ਨਹੀਂ, ਪਹਿਲੇ ਦਿਨ ਤੋਂ ਹੀ ਸਿਰ ਤੇ ਕਫਨ ਬੰਨ੍ਹ ਕੇ ਤੁਰੇ ਹੋਏ ਆ। ਹੁਣ ਤੇਰਾ ਵੀ ਪਤਾ ਲੱਗ ਜੂ ਵੀ ਤੇਰੇ 'ਚ ਕਿੰਨੇ ਕੁ ਤੱਤ ਆ, ਠੀਕ ਆ ਨਾ? ਜਾਂ ਮੈਨੂੰ ਸੱਦ ਇੱਥੇ ਇਟਲੀ, ਨਹੀਂ ਤੂੰ ਆ ਇੱਥੇ ਇੰਡੀਆ, ਕੱਟਾ ਕੱਟੀ ਕੱਢ ਲੈਨੇ ਆ। ਆ ਸੋਸ਼ਲ ਮੀਡੀਆ ਦੀ ਲੜਾਈ ਛੱਡ ਦੇ। ਆ ਅਖੀਰਲੀ ਵੀਡੀਓ ਸੀ ਤੇਰੇ ਤੇ, ਹੁਣ ਕੰਨ ਖੋਲ ਕੇ ਸੁਣ ਲਾ। ਇਹ ਬੰਦੇ ਨੇ ਗੱਲ ਕੀ ਕੀਤੀ, ਮੈਨੂੰ ਕਹਿੰਦਾ ਵੀਡੀਓ ਡਿਲੀਟ ਕਰ ਦੇ। ਪਹਿਲਾਂ ਤਾਂ ਇਹਨੇ ਚੌਧਰ ਘੋਟੀ ਸੋਸ਼ਲ ਮੀਡੀਆ ਤੇ ਜੀ, ਮੈਂ ਇੱਕ ਘੰਟੇ ਦਾ ਟਾਈਮ ਦਿੰਨਾ Rafftar ਨੂੰ, ਵੀਡੀਓ ਡਿਲੀਟ ਕਰਤੀ ਆ, ਕਰ ਦੂੰ ਉਹ ਕਰ ਦੂੰ, ਤੂੰ ਡੱਕਾ ਨਹੀਂ ਕਰ ਸਕਦਾ ਓਏ।
ਆ ਕੱਲ ਪਰਸੋਂ ਵੀਡੀਓ ਪਾਈ ਤੂੰ, ਪਹਿਲਾਂ ਪਿਆਰ ਨਾਲ ਫੋਨ ਤੇ ਵੀਡੀਓ ਡਿਲੀਟ ਕਰਾਉਂਦੇ ਆ, ਅੱਜ ਤੋਂ ਬਾਅਦ ਮੈਂ ਨਹੀਂ ਵੀਡੀਓ ਪਾਉਂਦਾ, ਤੂੰ ਨਾ ਪਾਈ, ਤੂੰ ਡਿਲੀਟ ਕਰ ਦੇ ਮੈਂ ਕਰ ਦੂੰ। ਮੈਂ ਕਿਹਾ ਠੀਕ ਆ ਭਰਾਵਾ, ਕਰ ਦਿੰਨੇ ਆ, ਸਾਨੂੰ ਕੀ ਆ, ਅਸੀਂ ਕਿਹੜਾ ਸੋਸ਼ਲ ਮੀਡੀਆ ਲੜਾਈਆਂ ਲੜਨੀਆਂ ਨੇ। ਮੈਂ ਕਰਤੀ, ਫੇਰ ਫੇਰ ਲਾਈਵ ਹੋ ਗਿਆ। ਮੈਂ ਘੰਟੇ 'ਚ ਜੇ Rafftar ਨੇ ਵੀਡੀਓ ਡਿਲੀਟ ਨਾ ਕੀਤੀ, ਆਹ ਕਰ ਦੂੰਗਾ, ਉਹ ਕਰ ਦੂੰਗਾ, ਫਲਾਨਾ ਕਰ ਦੂੰਗਾ। ਲੈ ਦੱਸ ਕਿਵੇਂ ਮੂਰਖ ਬਣਾਉਂਦੇ ਆ ਲੋਕਾਂ ਨੂੰ ਇਹ। ਫੇਰ ਸੋਸ਼ਲ ਮੀਡੀਆ ਤੇ ਕੋਈ ਚੈਨਲ ਆ ਟੋਰਾਂਟੋ ਦਾ ਕੋਈ, ਉੱਥੇ ਜਾ ਕੇ ਲੈ ਉਹ ਕਰਨ ਲੱਗ ਗਿਆ ਉਹਨਾਂ ਨਾਲ ਇੰਟਰਵਿਊ, ਉੱਥੇ ਜਾ ਕੇ ਮੈਨੂੰ ਭੰਡਣ ਲੱਗ ਗਿਆ, Rafftar ਆਏ ਫਲਾਨਾ ਧਿਉਂਕਾ। ਗੱਲ ਕੀ ਆ ਅਸਲ ਦੇ ਵਿੱਚ, ਇਹ ਬੰਦੇ ਮੈਨੂੰ ਕਹਿੰਦੇ ਕਹਿੰਦੇ ਤੂੰ ਭਾਨੇ ਤੇ ਲੱਖੇ ਦੀ ਸਪੋਰਟ ਨਹੀਂ ਕਰਨੀ, ਕਹਿੰਦੇ ਜੇ ਤੂੰ ਉਹਨਾਂ ਦੀ ਸਪੋਰਟ ਕਰੇਗਾ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਤੇਰੇ ਖਿਲਾਫ ਵੀਡੀਓ ਪਾਵਾਂਗੇ। ਮੈਂ ਕਿਹਾ ਵੀ ਗੱਲ ਸੁਣੋ ਮੇਰੀ ਇੱਕ, ਹੁਣ ਤੁਸੀਂ ਮੈਨੂੰ ਗੱਲ ਦੱਸਿਓ ਮੈਂ ਗੱਲ ਸਹੀ ਕਹੀ ਆ ਕਿ ਗਲਤ ਕਹੀ ਆ। ਮੈਂ ਕਿਹਾ ਗੱਲ ਸੁਣੋ ਮੇਰੀ ਇੱਕ, ਭਾਨੇ ਤੇ ਲੱਖੇ ਦੀ ਸਪੋਰਟ ਮੈਂ ਓਨਾ ਟਾਈਮ ਕਰੂੰਗਾ ਜਿੰਨਾ ਟਾਈਮ ਉਹ ਪੰਜਾਬ ਦੀ ਗੱਲ ਕਰਦੇ ਆ। ਮੈਂ ਕਿਹਾ ਜਿੱਦੇ ਉਹ ਪੰਜਾਬ ਦੇ ਉਲਟ ਚੱਲੇ, ਸਭ ਤੋਂ ਪਹਿਲਾਂ ਵਿਰੋਧ ਵੀ ਉਹਨਾਂ ਦਾ ਮੈਂ ਕਰੂੰਗਾ। ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ, ਚਾਹੇ ਕੋਈ ਵੀ ਆ, ਚਾਹੇ ਲੱਖਾ ਭਾਨਾ, ਚਾਹੇ ਕੋਈ ਵੀ ਆ, ਆਪਾਂ ਉਹਦੀ ਸਪੋਰਟ ਕਰਾਂਗੇ। ਜਿੱਦੇ ਜਿਹੜਾ ਪੰਜਾਬ ਦੇ ਉਲਟ ਭੁਗਤਿਆ, ਉਹਦੇ ਉਹਦਾ ਵਿਰੋਧ ਵੀ ਕਰਾਂਗੇ। ਹੁਣ ਤੁਸੀਂ ਦੱਸੋ ਮੈਂ ਸਹੀ ਕਿਹਾ ਕਿ ਗਲਤ ਕਿਹਾ? ਤੇ ਤੇਰੇ ਵਰਗੇ ਕਹਿਣ ਤੇ ਮੈਂ ਤਾਂ ਪਿੱਛੇ ਹਟਣ ਨਹੀਂ ਲੱਗਿਆ। ਸੋਸ਼ਲ ਮੀਡੀਆ ਤੇ ਬੋਲਣ ਤੋਂ ਬਿਨਾਂ ਮੈਨੂੰ ਐਂ ਦੱਸ ਦੇਣ ਇਹਨਾਂ ਨੇ ਕੀਤਾ ਕੀ ਆ, ਪੂਰੀ ਕਿੱਥੇ ਪਾਈ ਆ ਇਹਨਾਂ ਨੇ। ਚੌਵੀ ਘੰਟੇ ਬੋਲਦੇ ਰਹਿੰਦੇ ਆ, ਉੱਥੇ ਬਕਵਾਸ ਕਰਦੇ ਰਹਿੰਦੇ ਆ। ਆਹ ਵੀਡੀਓ ਮੈਂ ਕਿਉਂ ਬਣਾਈ ਆ ਤੁਹਾਨੂੰ ਇਹ ਵੀ ਦੱਸ ਦਿੰਨਾ। ਇਹ ਹੀਰੋਗਿਰੀ ਦਿਖਾਉਂਦਾ ਸੀਗਾ ਵੀ ਮੈਂ Rafftar ਨੂੰ ਕਿਤੇ ਦਬਾ ਲਿਆ। ਫੋਨ ਕਰਕੇ ਕਹਿਣਗੇ ਅਸੀਂ ਤਾਂ ਬਾਹਰ ਬੈਠੇ ਆ, ਇੱਥੇ ਅਸੀਂ ਦਸ ਹਜ਼ਾਰ ਕਿਸੇ ਨੂੰ ਦੇ ਕੇ ਤੇਰੇ ਗੋਲੀਆਂ ਮਰਾ ਦਾਂਗੇ। ਹੋਇਆ ਗੋਲੀਆਂ ਦੇ ਤੁਸੀਂ ਗੋਲੀਆਂ ਮਰਾਉਣੀਆਂ ਮੇਰੇ ਸਾਹਮਣੇ ਹੋ, ਮੈਂ ਮਾਰ ਮਾਰ ਚਪੇੜਾਂ ਤੁਹਾਨੂੰ ਮਾਰ ਦੇਣਾ ਛੁਰੀ ਵਾਂਗੂ, ਜੇ ਤੁਹਾਡੇ ਵਿੱਚ ਦੀ ਨਾ ਲੰਘ ਗਿਆ ਮੈਨੂੰ ਤੁਸੀਂ ਤਾਂ ਕਿਉਂ। ਇਹ ਵਹਿਮ ਭਰਮ ਭੁਲੇਖੇ ਆ ਜਿਹੜੇ ਦਿਮਾਗ ਦੇ ਵਿੱਚੋਂ ਕੱਢ ਦੇਣੇ ਚਾਹੀਦੇ ਆ। ਮੈਂ ਤੁਹਾਨੂੰ ਦੱਸਾਂ, ਜੇ ਨਹੀਂ ਨਿਕਲਦੇ ਮੈਨੂੰ ਦੱਸ ਦਿਓ, ਮੈਂ ਕੱਢ ਦੂੰ। ਜਿਹੜੇ ਤੁਸੀਂ ਮੈਨੂੰ ਮੌਤ ਦੇ ਡਰਾਵੇ ਦਿੰਦੇ ਹੋ, ਨਾ ਤਾਂ ਮੈਂ ਡਰਨ ਡਰਾਉਣ ਵਾਲਾ ਬੰਦਾ, ਨਾ ਤੁਹਾਡੇ ਦਬਕਿਆਂ ਤੋਂ ਡਰਾਂ। ਆਹ ਵੀਡੀਓ ਸਿਰਫ ਤੇ ਸਿਰਫ ਇਸੇ ਕਰਕੇ ਬਣਾਈ ਆ ਜਿਹੜੀ ਇਹਨੇ ਹੀਰੋਗਿਰੀ ਦਿਖਾਈ ਆ ਸੋਸ਼ਲ ਮੀਡੀਆ ਤੇ। ਮੈਂ ਐਂ ਕਰ ਦੂੰਗਾ, ਮੈਂ ਘੰਟੇ ਦਾ ਟਾਈਮ Rafftar ਨੂੰ ਦਿੰਨਾ, ਮੈਂ ਐਂ ਕਰੂ, ਤੂੰ ਮੇਰਾ ਡੱਕਾ ਨਹੀਂ ਪੱਟ ਸਕਦਾ ਓਏ। ਤੈਨੂੰ ਮੈਂ ਦੱਸਤੀ ਗੱਲ, ਕੰਨ ਖੋਲ ਕੇ ਸੁਣ ਲੈ। ਬਾਲ ਤਾਂ ਤੇਰੇ ਪਹਿਲੀ ਕਿਸੇ ਨੇ ਝਾੜੇ ਹੋਏ ਸੀ, ਨਕਲੀ ਤੂੰ ਬਾਲ ਲਵਾਏ ਹੋਏ ਆ। ਗੱਲਾਂ ਕਰਦਾ ਤੂੰ, ਵਿਟਾਮਿਨ ਦੀ ਘਾਟ ਨਾਲ ਤੇਰੇ ਪਹਿਲੀ ਬਾਲ ਝੜੇ ਹੋਏ ਆ। ਮੇਰਾ ਵੀਰ ਬਣ ਕੇ ਟਿਕ ਜਾ, ਟਿਕ ਜਾ, ਟਿਕ ਜਾ, ਐਵੇਂ ਜਲੂਸ ਕਢਾਏਗਾ ਮੇਥੋਂ। ਤੇ ਮੇਰੀ ਇਹ ਅਖੀਰਲੀ ਵੀਡੀਓ ਆ, ਬਥੇਰਾ ਮੈਂ ਤੇਰਾ ਜਲੂਸ ਕੱਢਤਾ। ਅਖੀਰਲੀ ਗੱਲ ਸੁਣ ਲਾ, ਇਹ ਤੇਰੇ ਤੇ ਮੇਰੀ ਲਾਸਟ ਵੀਡੀਓ ਸੀ। ਐਦੂ ਬਾਅਦ ਚੋਂ ਤੇਰੇ ਤੇ ਮੈਂ ਨਾ ਕੋਈ ਵੀਡੀਓ ਬਣਾਵਾਂ, ਠੀਕ ਆ ਨਾ? ਨਾ ਤੇਰੇ ਵਰਗੀਆਂ ਦੇ ਨਾਲ ਮੈਨੂੰ ਬਹਿਸਣ ਦਾ ਸ਼ੌਂਕ ਆ, ਚਾ ਨਾਲ ਮੈਂ ਖਹਿੰਦਾ ਨਹੀਂ ਤੇ ਬਹਿੰਦਾ ਨਹੀਂ, ਠੀਕ ਆ ਨਾ? ਨਾ ਤੇਰੇ ਵਰਗੀਆਂ ਦੇ ਨਾਲ ਮੈਨੂੰ ਬਹਿਸਣ ਦਾ ਸ਼ੌਂਕ ਆ। ਆਪਦਾ ਹੁਣ ਜਿੰਨੀ ਮਰਜ਼ੀ ਬਕਵਾਸ ਕਰੀ ਆ, ਸਾਨੂੰ ਡੱਕਾ ਫਰਕ ਨਹੀਂ ਪੈਂਦਾ। ਆਹ ਵੀਡੀਓ ਹੁਣ ਇਹਦੇ ਤੱਕ ਪਹੁੰਚਦੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।